ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਭੈਣੋ, ਜੇਕਰ ਤੁਸੀਂ ਆਪਣੇ ਘਰ ਪਰਿਵਾਰ ਦੀ ਤੰਦਰੁਸਤੀ ਤਰੱਕੀ ਚਾਹੁੰਦੇ ਹੋ, ਆਪਣੇ ਬੱਚਿਆਂ ਦੀ ਤੰਦਰੁਸਤੀ ਤਰੱਕੀ ਚਾਹੁੰਦੇ ਹੋ ਨਾ, ਤਾਂ ਫਿਰ ਅੱਜ ਤੋਂ ਹੀ ਆਪਣੇ ਘਰ ਦੇ ਵਿੱਚ ਆ ਇੱਕ ਨਿਯਮ ਪੱਕਾ ਕਰ ਲਓ, ਇਹ ਆਦਤ ਬਣਾ ਲਓ, ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਹ ਇੱਕ ਕੰਮ ਕਰਨ ਦੇ ਨਾਲ ਸਾਡੇ ਪੂਰੇ ਘਰ ਪਰਿਵਾਰ ਦੇ ਉੱਤੇ, ਸਾਡੇ ਬੱਚਿਆਂ ਦੇ ਉੱਤੇ ਬਹੁਤ ਚੰਗਾ ਅਸਰ ਪਵੇਗਾ। ਸਾਡੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਚੰਗਾ ਬਦਲਾਅ ਆਵੇਗਾ। ਤਾਂ ਫਿਰ ਇਹ ਕੰਮ ਕਿਹੜਾ ਹੈ, ਉਹਦੇ ਬਾਰੇ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਨੀ ਆ। ਇਸ ਕਰਕੇ ਭੈਣਾਂ ਬੀਬੀਆਂ ਦੇ ਅੱਗੇ ਖਾਸ ਕਰਕੇ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਮਹਾਂਪੁਰਖ ਜੀ ਇੱਕ ਗੱਲ ਹਮੇਸ਼ਾ ਸਮਝਾਉਂਦੇ ਆ ਨਾ ਕਿ ਜੇਕਰ ਤੁਸੀਂ ਕਿਸੇ ਨੂੰ ਸੱਚੇ ਮਨੋਂ ਪਿਆਰ ਕਰਦੇ ਹੋ, ਕਿਸੇ ਦਾ ਭਲਾ ਕਰਨਾ ਚਾਹੁੰਦੇ ਆ, ਤਾਂ ਉਹਨੂੰ ਗੁਰੂ ਦੇ ਨਾਲ, ਗੁਰਬਾਣੀ ਦੇ ਨਾਲ, ਅੰਮ੍ਰਿਤ ਵੇਲੇ ਦੇ ਨਾਲ ਜੋੜ ਦਿਓ। ਪਰ ਕਈ ਵਾਰ ਆਪਾਂ ਬਹੁਤ ਕੋਸ਼ਿਸ਼ਾਂ ਕਰਦੇ ਹਾਂ, ਪਰ ਸਾਡੇ ਵੱਲੋਂ ਕੀਤੀਆਂ ਹੋਈਆਂ ਕੋਸ਼ਿਸ਼ਾਂ ਦਾ ਸਾਡੇ ਘਰ ਪਰਿਵਾਰ ਦੇ ਜੀਆਂ ਦੇ ਉੱਤੇ ਕੋਈ ਬਹੁਤਾ ਅਸਰ ਨਹੀਂ ਹੁੰਦਾ। ਬੱਚਿਆਂ ਨੂੰ ਵੀ ਅਸੀਂ ਵਾਰ-ਵਾਰ ਇਹ ਗੱਲ ਸਮਝਾਉਂਦੇ ਹਾਂ ਕਿ ਭਾਈ ਅੰਮ੍ਰਿਤ ਵੇਲੇ ਉੱਠੋ, ਗੁਰਬਾਣੀ ਦਾ ਪਾਠ ਕਰੋ, ਪਰ ਉਹ ਅਸਰ ਨਹੀਂ ਕਰਦੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸਾਡੀਆਂ ਆਦਤਾਂ ਹੀ ਕੁਝ ਐਸੀਆਂ ਨੇ, ਜਿਵੇਂ ਬੱਚੇ ਦੇਰ ਰਾਤ ਤੱਕ ਜਾਗਦੇ ਰਹਿੰਦੇ ਨੇ, ਰਾਤ ਨੂੰ ਟੀਵੀ ਦੇਖਣਾ, ਮੋਬਾਈਲ ਚਲਾਉਣਾ, ਬੱਚੇ ਵੱਡੇ ਸਭ ਦੀ ਆਦਤ ਬਣ ਗਈ ਆ। ਤਾਂ ਆਪਾਂ ਆਪਣੇ ਸੌਣ ਅਤੇ ਉੱਠਣ ਦੇ ਸਮੇਂ ਦੇ ਵਿੱਚ ਬਹੁਤ ਗੜਬੜ ਕਰ ਲਈ ਆ। ਸਾਡਾ ਜਿਹੜਾ ਸਮਾਂ ਸੌਣ ਦਾ ਏ ਉਹ ਅਸੀਂ ਜਾਗਦੇ ਰਹਿੰਦੇ ਆ, ਜਿਸ ਸਮੇਂ ਦੇ ਵਿੱਚ ਜਾਗਣਾ ਹੁੰਦਾ ਏ ਉਸ ਸਮੇਂ ਸਾਨੂੰ ਗੂੜ੍ਹੀਆਂ ਨੀਂਦਾਂ ਆਉਂਦੀਆਂ ਨੇ, ਅਸੀਂ ਲੰਮੀਆਂ ਤਾਣ ਕੇ ਸੁੱਤੇ ਰਹਿੰਦੇ ਹਾਂ। ਭਾਵ ਕਿ ਕੁਝ ਬੱਚੇ, ਕੁਝ ਵੱਡੇ ਸਿਆਣੇ, ਖੁਦ ਆਪ ਮਾਂ-ਬਾਪ ਵੀ ਰਾਤ ਨੂੰ 11-11, 12-12 ਵਜੇ ਤੱਕ ਟੀਵੀ, ਮੋਬਾਈਲ ਚਲਾਉਂਦੇ ਰਹਿੰਦੇ ਨੇ। ਜੇਕਰ ਸਿਆਣੇ ਖੁਦ ਹੀ ਇਹ ਕੰਮ ਕਰਨਗੇ ਤੇ ਫਿਰ ਉਹਨਾਂ ਨੇ ਬੱਚਿਆਂ ਨੂੰ ਕੀ ਰੋਕਣਾ। ਸਾਡੇ ਘਰ ਦੇ ਨਿਯਮ, ਸਾਡੇ ਘਰ ਦੇ ਤੌਰ ਤਰੀਕੇ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਆ ਕਿ ਸਾਡੇ ਬੱਚੇ ਖੁਦ ਦੇਖ ਦੇਖ ਕੇ ਸਿੱਖਣ। ਖਾਸ ਕਰਕੇ ਜਲਦੀ ਸੌਣਾ, ਸਵੇਰੇ ਜਲਦੀ ਉੱਠਣਾ, ਇਹ ਤਾਂ ਸਾਡੇ ਘਰ ਦਾ ਪੱਕਾ ਨਿਯਮ ਹੋਣਾ ਚਾਹੀਦਾ ਹੈ। ਇਹਦੇ ਲਈ ਸਾਨੂੰ ਘਰ ਦੇ ਵਿੱਚ ਥੋੜ੍ਹੀ ਸਖਤੀ ਕਰਨੀ ਪਵੇ ਉਹ ਵੀ ਕਰੋ, ਪਰ ਇਹ ਨਿਯਮ ਪੱਕਾ ਕਰ ਲਓ, ਕਿਉਂਕਿ ਜੇਕਰ ਇਹ ਆਦਤ ਆਪਾਂ ਆਪਣੇ ਬੱਚਿਆਂ ਨੂੰ ਪਾ ਦਿੱਤੀ, ਅਸੀਂ ਉਹਨਾਂ ਦਾ ਬਹੁਤ ਭਲਾ ਕਰ ਦਿੱਤਾ। ਬੱਚੇ ਜਲਦੀ ਸੌਣਗੇ ਤਾਂ ਆਪਣੇ ਆਪ ਸਵੇਰੇ ਜਲਦੀ ਉਹਨਾਂ ਨੂੰ ਜਾਗ ਆਵੇਗੀ, ਜਲਦੀ ਉੱਠਣਗੇ ਤਾਂ ਉਹਨਾਂ ਦਾ ਤਨ ਮਨ ਦੋਵੇਂ ਹੀ ਤੰਦਰੁਸਤ ਨਰੋਏ ਰਹਿਣਗੇ। ਅਤੇ ਹਰ ਇੱਕ ਬੰਦੇ ਦੀ ਕਾਮਯਾਬੀ ਦੇ ਲਈ, ਉਹਦੀ ਤੰਦਰੁਸਤੀ ਦੇ ਲਈ ਉਹਦਾ ਤਨ ਅਤੇ ਮਨ ਦੋਵੇਂ ਤੰਦਰੁਸਤ ਨਰੋਏ ਹੋਣੇ ਜ਼ਰੂਰੀ ਆ।
ਜਿਸ ਕੰਮ ਨੂੰ ਅਸੀਂ ਪੂਰਾ ਤਨ ਮਨ ਲਾ ਕੇ ਕਰਦੇ ਹਾਂ ਨਾ, ਉਸ ਕੰਮ ਦੀ ਸਫਲਤਾ ਪੱਕੀ ਹੋ ਜਾਂਦੀ ਆ। ਫਿਰ ਆਪਾਂ ਤਨ ਅਤੇ ਮਨ ਦੋਵਾਂ ਦਾ ਧਿਆਨ ਰੱਖਣਾ ਹੈ, ਆਪਣੇ ਤਨ ਮਨ ਦਾ ਵੀ, ਆਪਣੇ ਬੱਚਿਆਂ ਦੇ ਤਨ ਮਨ ਦਾ ਵੀ, ਆਪਣੇ ਘਰ ਦੇ ਜੀਆਂ ਦੇ ਤਨ ਮਨ ਦਾ ਵੀ ਖਿਆਲ ਆਪਾਂ ਰੱਖਣਾ ਹੈ। ਜੇਕਰ ਉਹ ਖੁਦ ਧਿਆਨ ਨਹੀਂ ਦੇ ਰਹੇ ਨਾ, ਆਪਾਂ ਕੋਸ਼ਿਸ਼ ਕਰੀਏ ਜਿੰਨਾ ਕੁ ਆਪਾਂ ਕਰ ਸਕਦੇ ਹਾਂ ਨਾ, ਭਾਵ ਕਿ ਜਿੰਨਾ ਕੁ ਘਰ ਦੀਆਂ ਔਰਤਾਂ ਆਪਣੇ ਪਰਿਵਾਰ ਦੇ ਲਈ, ਆਪਣੇ ਪਤੀ ਦੇ ਲਈ, ਆਪਣੇ ਬੱਚਿਆਂ ਦੇ ਲਈ ਕਰ ਸਕਦੇ ਨੇ, ਓਨਾ ਜ਼ਰੂਰ ਕਰੋ। ਵਹਿਮਾਂ ਭਰਮਾਂ ਦੇ ਵਿੱਚ ਪੈਣ ਦੇ ਨਾਲੋਂ ਇਹ ਕੰਮ ਕਰ ਲਓ, ਤੁਹਾਨੂੰ 100% ਫਾਇਦਾ ਮਿਲੇਗਾ, ਭਾਵੇਂ ਤੁਸੀਂ ਲਿਖ ਕੇ ਰੱਖ ਲਓ। ਕਿਉਂਕਿ ਕਈ ਭੈਣਾਂ ਆਪਣੇ ਘਰ ਪਰਿਵਾਰ ਦੀ ਚਿੰਤਾ ਤਾਂ ਬਹੁਤ ਕਰਦੀਆਂ ਨੇ ਅਤੇ ਆਪਣੇ ਘਰ ਪਰਿਵਾਰ ਦੀ ਤੰਦਰੁਸਤੀ ਤਰੱਕੀ ਦੇ ਲਈ ਕੁਝ ਕੰਮ ਐਸੇ ਵੀ ਕਰ ਬੈਠਦੀਆਂ ਨੇ ਜੋ ਕੰਮ ਉਹਨਾਂ ਦੇ ਸਮੇਂ, ਉਹਨਾਂ ਦੀ ਪੈਸੇ ਦੀ ਬਰਬਾਦੀ ਕਰਦੇ ਨੇ ਅਤੇ ਉਹਨਾਂ ਨੂੰ ਗੁਰੂ ਚਰਨਾਂ ਤੋਂ ਵੀ ਦੂਰ ਕਰਦੇ ਨੇ। ਭਾਵ ਕਿ ਉਹ ਵਹਿਮਾਂ ਭਰਮਾਂ ਦੇ ਵਿੱਚ ਪੈ ਜਾਂਦੀਆਂ ਨੇ, ਕਈ ਪਖੰਡੀ ਬਾਬਿਆਂ ਦੇ ਝਾਂਸਿਆਂ ਦੇ ਵਿੱਚ ਆ ਜਾਂਦੀਆਂ ਨੇ, ਟੂਣੇ ਟੋਟਕੇ ਕਰਨੇ ਸ਼ੁਰੂ ਕਰ ਦਿੰਦੀਆਂ ਨੇ। ਪਰ ਭੈਣੋ, ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਕੰਮ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਨਾ, ਇਹਦੇ ਤੇ ਨਾ ਤਾਂ ਕੋਈ ਪੈਸਾ ਲੱਗਦਾ ਹੈ, ਨਾ ਹੀ ਤੁਹਾਨੂੰ ਅਲੱਗ ਤੋਂ ਕੋਈ ਸਮਾਂ ਕੱਢਣਾ ਪੈਣਾ ਹੈ ਅਤੇ ਨਾ ਹੀ ਕੋਈ ਬਹੁਤੀ ਮਿਹਨਤ ਕਰਨੀ ਪੈਣੀ ਆ। ਬਸ ਆਪਣੇ ਘਰ ਦੇ ਵਿੱਚ ਰੋਟੀ ਪਕਾਉਣ ਦਾ ਜਿਹੜਾ ਤਰੀਕਾ ਹੈ ਨਾ, ਉਹ ਬਦਲਣਾ ਹੈ। ਘਰ ਦੇ ਵਿੱਚ ਜਦੋਂ ਭੋਜਨ ਪ੍ਰਸ਼ਾਦਾ ਬਣਾਓ, ਗੁਰਬਾਣੀ ਦਾ ਪਾਠ ਕਰਦਿਆਂ ਹੋਇਆਂ ਬਣਾਓ, ਮੂਲ ਮੰਤਰ ਜੀ ਦਾ ਜਾਪ ਕਰਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਬਣਾਓ। ਸਿਰਫ ਆਹ ਇੱਕ ਆਦਤ ਬਦਲਣ ਦੇ ਨਾਲ ਸਾਡੇ ਘਰ ਪਰਿਵਾਰ ਦਾ ਪੂਰਾ ਮਾਹੌਲ ਬਦਲ ਜਾਵੇਗਾ। ਕਿਉਂਕਿ ਜਦੋਂ ਆਪਾਂ ਆਪਣੇ ਘਰ ਦੇ ਵਿੱਚ ਚਾਹ ਪਾਣੀ, ਨਾਸ਼ਤਾ, ਭੋਜਨ ਪ੍ਰਸ਼ਾਦਾ ਗੁਰਬਾਣੀ ਦਾ ਪਾਠ ਕਰਦਿਆਂ ਹੋਇਆਂ ਬਣਾਉਂਦੇ ਆ ਨਾ, ਉਹ ਕੋਈ ਆਮ ਭੋਜਨ ਪ੍ਰਸ਼ਾਦਾ ਨਹੀਂ ਰਹਿੰਦਾ, ਉਹ ਅੰਮ੍ਰਿਤ ਰੂਪੀ ਬਣ ਜਾਂਦਾ ਹੈ। ਜਿਸ ਜੀਅ ਦੇ ਵੀ ਅੰਦਰ ਜਾਂਦਾ ਏ, ਉਸ ਜੀਅ ਦੇ ਅੰਦਰੋਂ ਪਤਾ ਨਹੀਂ ਕਿੰਨੇ ਦੁੱਖ, ਦਲਿੱਦਰ, ਰੋਗ ਖਤਮ ਹੋ ਜਾਂਦੇ ਨੇ। ਤਾਂ ਜੇਕਰ ਸੱਚੀ ਅਸੀਂ ਆਪਣੇ ਪਰਿਵਾਰ ਦਾ, ਆਪਣੇ ਬੱਚਿਆਂ ਦਾ ਭਲਾ ਕਰਨਾ ਚਾਹੁੰਦੇ ਹਾਂ, ਤਾਂ ਇਹ ਆਦਤ ਅੱਜ ਤੋਂ ਪੱਕੀ ਹੋਣੀ ਚਾਹੀਦੀ ਆ। ਸਵੇਰੇ ਉੱਠਦਿਆਂ ਸਾਰ ਵੀ ਜਦੋਂ ਉੱਠਣਾ ਹੈ, ਖੁਦ ਗੁਰਬਾਣੀ ਦਾ ਪਾਠ ਕਰਦੇ ਹੋ, ਬੜੀ ਵਧੀਆ ਗੱਲ ਆ। ਜੇਕਰ ਨਹੀਂ ਕਰਦੇ ਤਾਂ ਕੱਲ੍ਹ ਤੋਂ ਕਰਨਾ ਸ਼ੁਰੂ ਕਰੋ। ਭਾਵੇਂ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰ ਲਓ। ਜਪਜੀ ਸਾਹਿਬ ਜੀ ਦਾ ਪਾਠ ਕਰਕੇ ਫਿਰ ਆਪਣੀ ਰਸੋਈ ਦੇ ਵਿੱਚ ਕਦਮ ਰੱਖਣਾ ਬਹੁਤ ਚੰਗਾ ਹੋਵੇਗਾ। ਜੇਕਰ ਤੁਸੀਂ ਸਵੇਰੇ ਸਵੇਰ ਦਾ ਇਸ਼ਨਾਨ ਕਰੋ, ਅੰਮ੍ਰਿਤ ਵੇਲੇ ਦਾ ਇਸ਼ਨਾਨ ਕਰੋ, ਕਿਉਂਕਿ ਕਈ ਭੈਣਾਂ ਸਿੱਧਾ ਹੀ ਕੰਮਕਾਰ ਕਰਨਾ ਸ਼ੁਰੂ ਕਰ ਦਿੰਦੀਆਂ ਨੇ। ਉਹਨਾਂ ਨੂੰ ਲੱਗਦਾ ਕਿ ਮੈਂ ਅਜੇ ਬਹੁਤ ਕੰਮ ਕਰਨੇ ਆ, ਘਰ ਦੇ ਵਿੱਚ ਝਾੜੂ, ਬੌਕਰ, ਸਾਫ਼ ਸਫਾਈਆਂ ਦਾ ਕੰਮ ਕਰਨਾ ਹੈ, ਇਸ ਕਰਕੇ ਮੈਂ ਇਹ ਸਾਰੇ ਕੰਮ ਕਰਕੇ ਫਿਰ ਹੀ ਇਸ਼ਨਾਨ ਕਰੂੰਗੀ। ਕਈਆਂ ਨੇ ਇਹ ਨਿਯਮ ਬਣਾਇਆ, ਪਰ ਨਹੀਂ, ਉੱਠਦਿਆਂ ਸਾਰ ਬਿਸਤਰ ਤੇ ਬੈਠਿਆਂ ਬੈਠਿਆਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ ਕਿ ਤੁਸੀਂ ਇਹ ਰਾਤ ਸੁੱਖਾਂ ਦੀ ਬਤੀਤ ਕਰਵਾਈ ਆ। ਹੁਣ ਇਹ ਜਿਹੜਾ ਦਿਨ ਚੜ੍ਹਿਆ ਹੈ ਨਾ, ਇਹ ਵੀ ਸਤਿਗੁਰ ਸੱਚੇ ਪਾਤਸ਼ਾਹ ਆਪ ਜੀ ਦੀ ਮਿਹਰ ਕਿਰਪਾ ਸਦਕਾ ਸੋਹਣਾ ਬੀਤੇ। ਆਪ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਆ, ਸਤਿਗੁਰ ਸੱਚੇ ਪਾਤਸ਼ਾਹ ਸਾਰਾ ਦਿਨ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ। ਵਾਹਿਗੁਰੂ ਜੀ ਤੁਸੀਂ ਮੈਨੂੰ ਸੋਹਣਾ ਪਰਿਵਾਰ ਦਿੱਤਾ ਏ, ਸੋਹਣਾ ਸਰੀਰ ਦਿੱਤਾ ਏ, ਸੋਹਣਾ ਘਰ ਬਾਰ ਦਿੱਤਾ ਹੈ, ਸੋਹਣਾ ਸਾਡਾ ਕਾਰੋਬਾਰ ਆ, ਇਹ ਸਭ ਦੇ ਲਈ ਸ਼ੁਕਰਾਨਾ, ਭਾਵ ਕਿ ਹਰ ਇੱਕ ਚੀਜ਼ ਦੇ ਲਈ ਸ਼ੁਕਰਾਨਾ। ਤੁਸੀਂ ਮੈਨੂੰ ਇੰਨੇ ਪਿਆਰੇ ਬੱਚੇ ਦਿੱਤੇ ਨੇ, ਮੇਰੇ ਬੱਚੇ ਆਗਿਆਕਾਰੀ ਨੇ, ਮੇਰੇ ਕਹਿਣੇ ਦੇ ਵਿੱਚ ਨੇ, ਇਹ ਵੀ ਤੁਹਾਡੀ ਕਿਰਪਾ ਦੇ ਨਾਲ ਹੀ ਆ। ਸਭ ਚੀਜ਼ਾਂ ਦੇ ਲਈ ਮਾਲਕ ਦਾ ਸ਼ੁਕਰਾਨਾ ਕਰਕੇ ਫਿਰ ਆਪਣਾ ਪੈਰ ਬਿਸਤਰ ਤੋਂ ਥੱਲੇ ਲਾਉਣਾ ਹੈ। ਉੱਠਦਿਆਂ ਸਾਰ ਇਸ਼ਨਾਨ, ਇਸ਼ਨਾਨ ਤੋਂ ਬਾਅਦ ਜਪਜੀ ਸਾਹਿਬ ਜੀ ਦੇ ਪਾਠ। ਵੈਸੇ ਤਾਂ ਪੰਜ ਬਾਣੀਆਂ ਦਾ ਨਿਤਨੇਮ ਕਰਨਾ ਚਾਹੀਦਾ ਹੈ, ਖਾਸ ਕਰਕੇ ਜੋ ਭੈਣ ਭਰਾ ਅੰਮ੍ਰਿਤਧਾਰੀ ਨੇ ਉਹਨਾਂ ਦੇ ਲਈ ਪੰਜ ਬਾਣੀਆਂ ਦਾ ਨਿਤਨੇਮ ਕਰਨਾ ਬਹੁਤ ਜ਼ਰੂਰੀ ਆ। ਜੇ ਅਜੇ ਤੱਕ ਗੁਰੂ ਵਾਲੇ ਨਹੀਂ ਬਣੇ, ਸ਼ੁਰੂਆਤ ਆ, ਤਾਂ ਫਿਰ ਸ਼ੁਰੂਆਤ ਜਪਜੀ ਸਾਹਿਬ ਜੀ ਦੇ ਪਾਠ ਤੋਂ ਕਰੋ। ਫਿਰ ਆਪਣੀ ਰਸੋਈ ਦੇ ਵਿੱਚ ਜਾਣਾ, ਰਸੋਈ ਦੇ ਵਿੱਚ ਜਾ ਕੇ ਵੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਫਿਰ ਜੋ ਵੀ ਚਾਹ ਪਾਣੀ ਨਾਸ਼ਤਾ ਤਿਆਰ ਕਰਨਾ ਨਾ, ਉਹਨੂੰ ਤਿਆਰ ਕਰਦਿਆਂ ਹੋਇਆਂ ਮੂਲ ਮੰਤਰ ਜੀ ਦਾ ਜਾਪ ਕਰ ਲਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਮੂਲ ਮੰਤਰ ਜੀ ਦਾ ਜਾਪ ਕਰ ਲਓ, ਜਾਂ ਫਿਰ ਵਾਹਿਗੁਰੂ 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 ਵਾਹਿਗੁਰੂ, ਇਸ ਤਰ੍ਹਾਂ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਦੇ ਹੋਏ ਚਾਹ ਪਾਣੀ ਨਾਸ਼ਤਾ ਤਿਆਰ ਕਰੋ। ਜਿਨ੍ਹਾਂ ਦੇ ਬੱਚਿਆਂ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ, ਚਿੜਚਿੜੇ ਰਹਿੰਦੇ ਆ, ਉਹ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰ ਲਓ। ਜਿਨ੍ਹਾਂ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਉਹਨਾਂ ਨੂੰ ਤੰਗੀ ਪੇਸ਼ੀ ਲੱਗਦੀ ਆ, ਘਰ ਦੇ ਵਿੱਚ ਬਰਕਤ ਨਹੀਂ ਰਹਿੰਦੀ, ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰੋ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰੋ। ਸਤਿਗੁਰ ਸੱਚੇ ਪਾਤਸ਼ਾਹ ਦਾ ਜਿੱਥੇ ਵੀ ਨਾਮ ਲਿਆ ਜਾਂਦਾ ਹੈ ਨਾ, ਉੱਥੇ ਰਿੱਧੀਆਂ ਸਿੱਧੀਆਂ ਹੱਥ ਜੋੜ ਕੇ ਖੜ ਜਾਂਦੀਆਂ ਨੇ। ਇਹ ਮੇਰੇ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਚਨ ਆ।
ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਜੋ ਮਨੁੱਖ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰ ਲਏ, ਉਸ ਘਰ ਦੇ ਵਿੱਚ ਰਿੱਧੀਆਂ ਸਿੱਧੀਆਂ ਬੜੀ ਤੇਜ਼ੀ ਦੇ ਨਾਲ ਪ੍ਰਵੇਸ਼ ਕਰ ਜਾਂਦੀਆਂ ਨੇ। ਤਾਂ ਫਿਰ ਰੋਜ਼ ਹੀ ਆਪਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਮ ਦਾ ਜਾਪ ਵੀ ਜ਼ਰੂਰ ਕਰਨਾ ਹੈ। ਤੇਗ ਬਹਾਦਰ ਸਿਮਰਿਏ ਘਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰਨਾ ਹੈ। ਦਿਨ ਦੇ ਵਿੱਚ ਜਿਹੜੇ ਵੇਲੇ ਮਰਜ਼ੀ ਕਰ ਲਓ, ਸਵੇਰੇ ਕਰ ਲਓ, ਦੁਪਹਿਰੇ ਕਰ ਲਓ, ਸ਼ਾਮ ਨੂੰ ਕਰ ਲਓ। ਬਸ ਨਾ ਆਪਾਂ ਆਪਣੇ ਘਰ ਦੇ ਵਿੱਚ ਕੋਸ਼ਿਸ਼ ਕਰੀਏ ਕਿ ਹਰ ਵੇਲੇ ਗੁਰਬਾਣੀ ਦਾ ਪ੍ਰਵਾਹ ਚੱਲੇ। ਰਸੋਈ ਦੇ ਵਿੱਚ ਤਾਂ ਖਾਸ ਕਰਕੇ ਗੁਰਬਾਣੀ ਦਾ ਪਾਠ, shabad kirtan, shabad jaap ਚੱਲਣਾ ਚਾਹੀਦਾ ਹੈ, ਜਾਂ ਫਿਰ ਖੁਦ shabad jaap ਕਰਦਿਆਂ ਕਰਦਿਆਂ ਹੀ ਭੋਜਨ ਪ੍ਰਸ਼ਾਦਾ ਤਿਆਰ ਕਰਨਾ ਚਾਹੀਦਾ ਹੈ। ਬਾਕੀ ਘਰ ਦੇ ਕੰਮਕਾਰ ਕਰਦਿਆਂ ਹੋਇਆਂ ਵੀ ਆਪਾਂ ਮੂਲ ਮੰਤਰ ਜੀ ਦਾ ਜਾਪ ਕਰ ਸਕਦੇ ਹਾਂ, ਵਾਹਿਗੁਰੂ ਜੀ ਦਾ ਸਿਮਰਨ ਕਰ ਸਕਦੇ ਹਾਂ, ਗੁਰੂ ਸਾਹਿਬਾਨਾਂ ਜੀ ਦੇ ਨਾਮ ਦਾ ਸਿਮਰਨ ਕਰ ਸਕਦੇ ਹਾਂ। ਝਾੜੂ ਬੋਕਰ ਲਾਉਂਦਿਆਂ ਹੋਇਆਂ, ਪੋਚੇ ਲਾਉਂਦਿਆਂ ਹੋਇਆਂ, ਕੱਪੜੇ ਧੋਂਦਿਆਂ ਹੋਇਆਂ, ਹਰ ਇੱਕ ਕੰਮ ਨੂੰ ਕਰਦਿਆਂ ਹੋਇਆਂ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇ ਤਾਂ ਦੇਖਣਾ, ਜੇ ਇਹ ਕੁਝ ਨਿਯਮ ਆਪਾਂ ਆਪਣੇ ਘਰ ਦੇ ਵਿੱਚ ਸੈੱਟ ਕਰ ਲਈਏ, ਪੱਕੇ ਕਰ ਲਈਏ, ਤਾਂ ਸਾਡੇ ਪੂਰੇ ਪਰਿਵਾਰ ਦੇ ਉੱਤੇ ਬੜਾ ਚੰਗਾ ਪ੍ਰਭਾਵ ਪੈਂਦਾ ਹੈ। ਭੈਣੋ, ਜੇਕਰ ਘਰ ਪਰਿਵਾਰ ਦਾ ਭਲਾ ਚਾਹੁੰਦੇ ਆ ਤਾਂ ਇਹ ਆਦਤਾਂ ਜ਼ਰੂਰ ਅਪਣਾਉਣੀਆਂ ਨੇ ਅਤੇ ਹਰ ਰੋਜ਼ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਅੰਮ੍ਰਿਤ ਵੇਲੇ ਉੱਠਣ ਦੀ ਪ੍ਰੇਰਨਾ ਵੀ ਦੇਣੀ ਆ। ਜੇ ਘਰ ਦਾ ਕੋਈ ਜੀ ਤੁਹਾਡੇ ਆਖੇ ਨਹੀਂ ਲੱਗਦਾ, ਸਭ ਤੋਂ ਪਹਿਲਾਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰੋ, ਆਪਣੇ ਗੁਰੂ ਅੱਗੇ ਅਰਦਾਸ ਬੇਨਤੀ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ, ਇਹ ਮੇਰਾ ਬੱਚਾ ਜਾਂ ਮੇਰੇ ਘਰ ਦਾ ਇਹ ਜੀ ਮੇਰੇ ਸਮਝਾਇਆ ਨਹੀਂ ਸਮਝਦਾ, ਇਹਨੂੰ ਤੁਸੀਂ ਸਮਝਾਓ, ਤੁਸੀਂ ਹੀ ਇਹਨੂੰ ਗਿਆਨ ਦਿਓ, ਇਹਦੇ ਤੇ ਤਰਸ ਕਰੋ। ਇਸ ਤਰ੍ਹਾਂ ਅਰਦਾਸ ਬੇਨਤੀ ਲਾ ਦਿਓ ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਨੇ। ਸੋ ਆਪਣੀ ਅੱਜ ਦੀ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਜੋ ਵੀ ਭੈਣਾਂ, ਬੀਬੀਆਂ, ਜੋ ਮਾਵਾਂ ਆਪਣੇ ਬੱਚਿਆਂ ਦੀ, ਆਪਣੇ ਘਰ ਪਰਿਵਾਰ ਦੇ ਜੀਆਂ ਦੀ ਬਹੁਤ ਜ਼ਿਆਦਾ ਚਿੰਤਾ ਕਰਦੀਆਂ ਨੇ ਨਾ, ਅਤੇ ਚਿੰਤਾ ਕਰਦਿਆਂ ਕਰਦਿਆਂ ਕਈ ਵਾਰ ਵਹਿਮਾਂ ਭਰਮਾਂ ਦੇ ਵਿੱਚ ਪੈ ਜਾਂਦੀਆਂ ਵੀ ਸਾਡੇ ਘਰ ਦੀ ਤੰਦਰੁਸਤੀ ਤਰੱਕੀ ਬਣੀ ਰਵੇ, ਸਾਡੇ ਬੱਚੇ ਕਾਮਯਾਬ ਹੋਣ। ਉਹ ਕਈ ਵਾਰ ਵਹਿਮਾਂ ਭਰਮਾਂ ਦੇ ਵਿੱਚ ਪੈ ਕੇ ਟੂਣੇ ਟੋਟਕੇ ਕਰਨੇ ਸ਼ੁਰੂ ਕਰ ਦਿੰਦੀਆਂ ਨੇ। ਕਈ ਤਰ੍ਹਾਂ ਦੇ ਉਪਾਅ ਕਰ ਕਰ ਦੇਖਦੀਆਂ ਨੇ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਡੇ ਘਰ ਪਰਿਵਾਰ ਦੇ ਵਿੱਚ ਬਰਕਤ ਆ ਜਾਵੇ, ਤੰਦਰੁਸਤੀ ਤਰੱਕੀ ਆਵੇ। ਉਹਨਾਂ ਦੇ ਅੱਗੇ ਬੇਨਤੀ ਆ ਵੀ ਆਪਣੇ ਘਰ ਦਾ ਇਹ ਨਿਯਮ ਪੱਕਾ ਬਣਾ ਲਓ, ਕਿਉਂਕਿ ਸਿੱਖ ਨੂੰ ਜੋ ਮਿਲਣਾ ਹੈ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੋਂ ਮਿਲਣਾ ਹੈ, ਗੁਰਬਾਣੀ ਦੇ ਗਿਆਨ ਤੋਂ ਮਿਲਣਾ ਹੈ। ਤਾਂ ਜੇਕਰ ਤੁਸੀਂ ਗੁਰੂ ਘਰੇ ਜਾਂਦੇ ਹੋ ਤਾਂ ਫਿਰ ਕਿਤੇ ਵੀ ਜਾਣ ਦੀ ਲੋੜ ਨਹੀਂ ਆ। ਆਪਣੇ ਗੁਰੂ ਦੇ ਉੱਤੇ ਭਰੋਸਾ ਰੱਖਣਾ ਹੈ, ਦੁੱਖ ਸੁੱਖ ਦੇ ਵਿੱਚ ਆਪਣੇ ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਆ।
ਜੋ ਮੰਗਣਾ ਹੈ ਆਪਣੇ guru ਤੋਂ ਮੰਗਣਾ ਹੈ। ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਝੋਲੀਆਂ ਛੁੱਟੀਆਂ ਪੈ ਜਾਂਦੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਜਦੋਂ ਦਿਆਲਤਾ ਦੇ ਘਰ ਦੇ ਵਿੱਚ ਆਉਂਦੇ ਆ, ਫਿਰ ਦੋਵਾਂ ਹੱਥਾਂ ਦੇ ਨਾਲ ਬਰਕਤਾਂ ਕਰਦੇ ਨੇ, ਦੋਵਾਂ ਹੱਥਾਂ ਦੇ ਨਾਲ ਦਾਤਾਂ ਦਿੰਦੇ ਨੇ। ਅਸੀਂ ਲੈਂਦੇ ਲੈਂਦੇ ਥੱਕ ਜਾਵਾਂਗੇ, ਪਰ ਸਤਿਗੁਰ ਸੱਚੇ ਪਾਤਸ਼ਾਹ ਦੇਣ ਲੱਗਿਆਂ ਕਿਸੇ ਗੱਲ ਦਾ ਕੋਈ ਓਹਲਾ ਨਹੀਂ ਰੱਖਦੇ, ਕੋਈ ਕੰਜੂਸੀ ਨਹੀਂ ਕਰਦੇ, ਖੁੱਲੇ ਦਿਲ ਦੇ ਨਾਲ ਸਾਡੀਆਂ ਝੋਲੀਆਂ ਭਰਦੇ ਨੇ। ਫਿਰ ਆਓ ਆਪਣੇ guru ਦੇ ਉੱਤੇ ਭਰੋਸਾ ਰੱਖ ਕੇ ਗੁਰਬਾਣੀ ਦਾ ਪਾਠ ਕਰੀਏ, guru ਦੇ ਦੱਸੇ ਹੋਏ ਗਿਆਨ ਦੇ ਅਨੁਸਾਰ ਚੱਲੀਏ।